ਇਹ ਹੁਣ ਮੋਗਾ ਆਪਣਾ ਨਵਾਂ ਇੱਥੇ ਪਹਿਲਾ ਮੋਗਾ ਹੈ?
ਹਾਂ ਜੀ, ਪਹਿਲਾਂ ਲੱਗਾ ਜੀ ਮੋਗਾ।
ਸਤਾਰਾਂ ਅੱਗੇ ਗਾਹਾਂ ਹੋਰ।
ਹਾਂ ਜੀ।
ਦੋ ਪਿੰਡਾਂ ਨੂੰ ਜਾਂਦਾ ਇਹ ਮੋਗੇ ਦੇ।
ਇਹ ਹਾਂ ਜੀ, ਉਹ ਦੋ ਇੱਕ ਲਾਈ ਤੱਕ ਜਾਂਦਾ, ਇੱਕ ਲਾਈ ਤੱਕ ਜਾਊਗਾ ਜੀ।
ਲਾਹੀ ਲਿਬੜਾ।
ਲਿਬੜਾ ਤੇ।
ਇਹ ਸਾਡੇ ਪਹਿਲਾਂ ਸੀ ਸਾਹਿਬ ਬਾਰਾਂ ਸੀ ਉਰੇ।
ਹੂੰ
ਉਹ ਬਾਰਾਂ ਹੀ ਪ੍ਰੋਪਰ ਕੰਮ ਨਹੀਂ ਸੀ ਕਰਦੇ, ਕਿਉਂਕਿ ਜਦੋਂ ਸਫਾਈ ਹੁੰਦੀ ਸੀ ਸੂਏ ਦੀ, ਹਰੇਕ ਵਾਰ ਮਿੱਟੀ ਚੱਕੀ ਜਾਂਦੀ ਸੀ, ਨੀਵਾਂ ਹੋ ਜਾਂਦਾ ਸੀ।
ਹੂੰ ਉਹ ਨੀਵਾਂ ਹੋ ਜਾਂਦਾ।
ਹੁਣ ਤੁਹਾਡੇ ਰਾਜ 'ਚ ਇੱਕ ਬਰਾਬਰ ਬਣ ਗਏ, ਬਾਰਾਂ ਸੀਗੇ, ਹੁਣ ਅਠਾਰਾਂ ਹੋ ਗਏ।
ਹੂੰ
ਸਾਨੂੰ ਭੱਟੀਆਂ ਤੋਂ ਲੈ ਕੇ ਗਾਜੀਪੁਰ ਤੱਕ ਪੰਜ ਹਜ਼ਾਰ ਇੱਕ ਨੂੰ ਪਾਣੀ ਲੱਗਣ ਲੱਗ ਗਿਆ ਜੀ।
ਅੱਛਾ।
ਤੇ ਉਦੋਂ ਬਾਅਦ ਦੱਬੇ ਹੋਏ ਸੀਗੇ ਜੀ।
ਇਹ ਖਮਾਣੋਂ ਵਾਲੇ ਚੋਂ ਆਉਂਦੇ ਪਾਣੀ?
ਖਮਾਣੋਂ ਵਾਲੇ।
ਖਾਣ ਵਾਲੇ ਚ ਆਉਂਦਾ ਜੀ, ਖਮਾਣ ਵਾਲੇ।
ਇਹ ਬੀੜ ਕਿਸ਼ਨ ਸਿੰਘ ਵਾਲਾ ਜੀ ਸਾਡਾ ਹੈਗਾ ਸੂਏ ਦਾ ਨਾਮ।
ਹੂੰ
ਤੇ ਇਹ ਤੋਂ ਬਾਅਦ ਜੀ ਗਾਹਾਂ ਸੱਤ ਅੱਠ ਪਿੰਡਾਂ ਲਈ ਹੋਰ ਜਾਣਾ ਸੀ, ਉਹ ਦੱਬੀ ਹੋਈ ਸੀ।
ਹੂੰ ਚੜਾ ਲਈ ਤਾਂ।
ਉਹ ਹੁਣ ਉੱਥੇ ਛਡਾਲੀ ਜੀ, ਭਰਤ ਪੈ ਰਿਹਾ ਉੱਥੇ ਤੇ ਅਠਵੰਜਾ ਸੌ ਕਿੱਲੇ ਨੂੰ ਉਹ ਲੱਗੂਗਾ ਜੀ।
ਹੂੰ
ਸੋ ਇਸ ਕਰਕੇ ਜੀ ਮੈਂ ਸਾਬਕਾ ਸਰਪੰਚ ਆ ਲਿਬੜੇ ਪਿੰਡ ਦਾ, ਤਹਿ ਦਿਲੋਂ ਤੁਹਾਡਾ ਧੰਨਵਾਦ ਵੀ ਸਾਡੇ ਪਿੰਡ ਤੁਸੀਂ ਪਹਿਲੀ ਵਾਰ ਆਏ ਹੋ।
ਹੂੰ ਜੀ ਜੀ।
ਔਰ ਤੁਸੀਂ ਇੱਕ ਇਤਿਹਾਸਕ ਕੰਮ ਕੀਤਾ ਜਿਹੜੇ ਅਸੀਂ ਜ਼ਿਮੀਂਦਾਰ ਜ਼ਿੰਦਗੀ 'ਚ ਨਹੀਂ ਤੁਹਾਡਾ ਇੱਕ ਭੁਲਾ ਸਕਦੇ। ਇੱਕ ਲਾਈਟ, ਨੰਬਰ ਦੋ ਤੇ ਨਹਿਰੀ ਪਾਣੀ।
ਜੀ।
ਦੇਖੋ, ਉਰੇ ਲੀਡਰ ਬਥੇਰੇ ਆਏ ਨੇ, ਸਭ ਨੇ ਜਿਹੜੀ ਜਨਰੇਸ਼ਨ ਨੂੰ ਮਾਰਨ ਵਾਲੇ ਕੰਮ ਕੀਤੇ ਨੇ।
ਜੀ।
ਤੁਸੀਂ ਪਹਿਲੇ ਲੀਡਰ ਹੋ ਜਿਹਨੇ ਜਨਰੇਸ਼ਨ ਨੂੰ ਬਚਾਉਣ ਲਈ ਕੰਮ ਕੀਤਾ, ਚਾਹੇ ਨਸ਼ਾ, ਚਾਹੇ ਆਉਣ ਵਾਲਾ ਪਾਣੀ। ਜੇ ਸਾਡਾ ਆਹ ਪਾਣੀ ਬਚ ਗਿਆ ਜੀ, ਸਾਡੀ ਆਉਣ ਵਾਲੀ ਸਾਰੀ ਜਨਰੇਸ਼ਨ ਬਚ ਸੋ ਇਸ ਕਰਕੇ ਅਸੀਂ ਤੁਹਾਡੇ ਰਿਣੀ ਆ।
ਹੂੰ ਬਾਜੂਗੀ। ਇਹ ਹੁਣ ਮੋਗਾ ਆਪਣਾ ਨਵਾਂ ਇੱਥੇ ਪਹਿਲਾ ਮੋਗਾ ਹੈ?
ਹਾਂ ਜੀ, ਪਹਿਲਾਂ ਲੱਗਾ ਜੀ ਮੋਗਾ।
ਸਤਾਰਾਂ ਅੱਗੇ ਗਾਹਾਂ ਹੋਰ।
ਹਾਂ ਜੀ।
ਦੋ ਪਿੰਡਾਂ ਨੂੰ ਜਾਂਦਾ ਇਹ ਮੋਗੇ ਦੇ।
ਇਹ ਹਾਂ ਜੀ, ਉਹ ਦੋ ਇੱਕ ਲਾਈ ਤੱਕ ਜਾਂਦਾ, ਇੱਕ ਲਾਈ ਤੱਕ ਜਾਊਗਾ ਜੀ।
ਤੇ ਲਿਬੜਾ।
ਲਿਬੜਾ ਤੇ।
ਇਹ ਸਾਡੇ ਪਹਿਲਾਂ ਸੀ ਸਾਹਿਬ ਬਾਰਾਂ ਸੀ ਉਰੇ।
ਹੂੰ
ਉਹ ਬਾਰਾਂ ਹੀ ਪ੍ਰੋਪਰ ਕੰਮ ਨਹੀਂ ਸੀ ਕਰਦੇ, ਕਿਉਂਕਿ ਜਦੋਂ ਸਫਾਈ ਹੁੰਦੀ ਸੀ ਸੂਏ ਦੀ, ਹਰੇਕ ਵਾਰ ਮਿੱਟੀ ਚੱਕੀ ਜਾਂਦੀ ਸੀ, ਨੀਵਾਂ ਹੋ ਜਾਂਦਾ ਸੀ।
ਹੂੰ ਉਹ ਨੀਵਾਂ ਹੋ ਜਾਂਦਾ।
ਹੁਣ ਤੁਹਾਡੇ ਰਾਜ 'ਚ ਇੱਕ ਬਰਾਬਰ ਬਣ ਗਏ, ਬਾਰਾਂ ਸੀਗੇ, ਹੁਣ ਅਠਾਰਾਂ ਹੋ ਗਏ।
ਹੂੰ
ਸਾਨੂੰ ਭੱਟੀਆਂ ਤੋਂ ਲੈ ਕੇ ਗਾਜੀਪੁਰ ਤੱਕ ਪੰਜ ਹਜ਼ਾਰ ਇੱਕ ਨੂੰ ਪਾਣੀ ਲੱਗਣ ਲੱਗ ਗਿਆ ਜੀ।
ਅੱਛਾ।
ਤੇ ਉਦੋਂ ਬਾਅਦ ਦੱਬੇ ਹੋਏ ਸੀਗੇ ਜੀ।
ਇਹ ਖਮਾਣੋਂ ਵਾਲੇ ਚੋਂ ਆਉਂਦੇ ਪਾਣੀ?
ਖਮਾਣੋਂ ਵਾਲੇ।
ਖਾਣ ਵਾਲੇ ਚ ਆਉਂਦਾ ਜੀ, ਖਮਾਣ ਵਾਲੇ।
ਇਹ ਬੀੜ ਕਿਸ਼ਨ ਸਿੰਘ ਵਾਲਾ ਜੀ ਸਾਡਾ ਹੈਗਾ ਸੂਏ ਦਾ ਨਾਮ।
ਹੂੰ
ਤੇ ਇਹ ਤੋਂ ਬਾਅਦ ਜੀ ਗਾਹਾਂ ਸੱਤ ਅੱਠ ਪਿੰਡਾਂ ਲਈ ਹੋਰ ਜਾਣਾ ਸੀ, ਉਹ ਦੱਬੀ ਹੋਈ ਸੀ।
ਹੂੰ ਚੜਾ ਲਈ ਤਾਂ।
ਉਹ ਹੁਣ ਉੱਥੇ ਛਡਾਲੀ ਜੀ, ਭਰਤ ਪੈ ਰਿਹਾ ਉੱਥੇ ਤੇ ਅਠਵੰਜਾ ਸੌ ਕਿੱਲੇ ਨੂੰ ਉਹ ਲੱਗੂਗਾ ਜੀ।
ਹੂੰ
ਸੋ ਇਸ ਕਰਕੇ ਜੀ ਮੈਂ ਸਾਬਕਾ ਸਰਪੰਚ ਆ ਲਿਬੜੇ ਪਿੰਡ ਦਾ, ਤਹਿ ਦਿਲੋਂ ਤੁਹਾਡਾ ਧੰਨਵਾਦ ਵੀ ਸਾਡੇ ਪਿੰਡ ਤੁਸੀਂ ਪਹਿਲੀ ਵਾਰ ਆਏ ਹੋ।
ਹੂੰ ਜੀ ਜੀ।
ਔਰ ਤੁਸੀਂ ਇੱਕ ਇਤਿਹਾਸਕ ਕੰਮ ਕੀਤਾ ਜਿਹੜੇ ਅਸੀਂ ਜ਼ਿਮੀਂਦਾਰ ਜ਼ਿੰਦਗੀ 'ਚ ਨਹੀਂ ਤੁਹਾਡਾ ਇੱਕ ਭੁਲਾ ਸਕਦੇ। ਇੱਕ ਲਾਈਟ, ਨੰਬਰ ਦੋ ਤੇ ਨਹਿਰੀ ਪਾਣੀ।
ਜੀ।
ਦੇਖੋ, ਉਰੇ ਲੀਡਰ ਬਥੇਰੇ ਆਏ ਨੇ, ਸਭ ਨੇ ਜਿਹੜੀ ਜਨਰੇਸ਼ਨ ਨੂੰ ਮਾਰਨ ਵਾਲੇ ਕੰਮ ਕੀਤੇ ਨੇ।
ਜੀ।
ਤੁਸੀਂ ਪਹਿਲੇ ਲੀਡਰ ਹੋ ਜਿਹਨੇ ਜਨਰੇਸ਼ਨ ਨੂੰ ਬਚਾਉਣ ਲਈ ਕੰਮ ਕੀਤਾ, ਚਾਹੇ ਨਸ਼ਾ, ਚਾਹੇ ਆਉਣ ਵਾਲਾ ਪਾਣੀ। ਜੇ ਸਾਡਾ ਆਹ ਪਾਣੀ ਬਚ ਗਿਆ ਜੀ, ਸਾਡੀ ਆਉਣ ਵਾਲੀ ਸਾਰੀ ਜਨਰੇਸ਼ਨ ਬਚ ਸੋ ਇਸ ਕਰਕੇ ਅਸੀਂ ਤੁਹਾਡੇ ਰਿਣੀ ਆ।
ਹੂੰ ਬਾਜੂਗੀ।